ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਬਰਾੜ, ਬਰਾੜ ਕਿਚਨ ਦੇ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਰਿਕੁਐਸਟ ਕਰਨਾ ਚਾਹੁੰਦੀ ਹਾਂ ਕਿ ਜਿਨ੍ਹਾਂ ਭੈਣ ਭਰਾਵਾਂ ਨੇ ਮੇਰੇ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰਿਓ। ਹੁਣ ਅੱਜ ਕੱਲ੍ਹ ਸਰਦੀ ਦਾ ਮੌਸਮ ਚੱਲਦਾ, ਨਵੇਂ ਆਲੂ ਆ ਗਏ ਆ। ਨਵੇਂ ਆਲੂਆਂ ਦੀ ਅੱਜ ਆਪਾਂ ਸਬਜ਼ੀ ਬਣਾਵਾਂਗੇ, ਬਹੁਤ ਹੀ ਜ਼ਾਇਕੇਦਾਰ, ਖੱਟੀ ਮਿੱਠੀ, ਬਹੁਤ ਹੀ ਸਵਾਦ ਸਬਜ਼ੀ ਬਣਦੀ ਹੈ ਉਬਲੇ ਹੋਏ ਆਲੂਆਂ ਦੀ। ਆਓ ਜੀ, ਬਣਾਉਣਾ ਸ਼ੁਰੂ ਕਰਦੇ ਹਾਂ। ਉਬਲੇ ਆਲੂ, ਇਹ ਨਵੇਂ ਆਲੂ ਸੀਗੇ, ਇਹਨਾਂ ਨੂੰ ਮੈਂ ਉਬਾਲ ਕੇ ਤੇ ਇਹਨਾਂ ਨੂੰ ਛਿੱਲ ਲਿਆ। ਇਹ ਤਿੰਨ ਟਮਾਟਰ ਮੈਂ ਬਰੀਕ ਬਰੀਕ ਕੱਟ ਲਏ ਆ। ਹਾਂਜੀ, ਇਹ ਦੋ ਪਿਆਜ਼ ਕੱਟੇ ਆ, ਇੱਕ ਅਦਰਕ ਦਾ ਟੁਕੜਾ ਕੱਟਿਆ, ਤਿੰਨ ਹਰੀਆਂ ਮਿਰਚਾਂ ਤੇ ਨਾਲ ਹੀ ਮੈਂ ਲਸਣ ਕੱਟ ਕੇ ਇੱਕ ਗੰਢੀ ਲੈ ਲਈ ਹੈ। ਠੀਕ ਹੈ ਜੀ, ਹੁਣ ਆਪਾਂ ਇਸ ਦਾ ਮਸਾਲਾ ਤਿਆਰ ਕਰਦੇ ਹਾਂ। ਆਪਾਂ ਇਸ ਦੇ ਵਿੱਚ ਇਸ ਨੂੰ ਆਪਾਂ ਗ੍ਰਾਈਂਡ ਕਰ ਲਾਂਗੇ। ਸਾਰੀਆਂ ਚੀਜ਼ਾਂ ਇਹਦੇ ਵਿੱਚ ਪਾ ਦਿੰਨੇ ਹਾਂ। ਇਸ ਤਰੀਕੇ ਦਾ ਆਪਾਂ ਮੋਟਾ ਮੋਟਾ ਮਸਾਲਾ ਜਿਹੜਾ ਉਹ ਬਣਾ ਲੈਣਾ। ਹਾਂਜੀ, ਆਪਾਂ ਕੜਾਹੀ ਦੇ ਵਿੱਚ 3 ਚਮਚ ਤੇਲ ਪਾ ਕੇ ਰੱਖਿਆ। ਹੁਣ ਆਪਾਂ ਇਸ ਦੇ ਵਿੱਚ ਹਿੰਗ ਪਾਵਾਂਗੇ। ਹੁਣ ਆਪਾਂ ਇਸ ਦੇ ਵਿੱਚ ਨਾਲ ਹੀ 1 ਚਮਚ ਜੀਰਾ ਪਾਵਾਂਗੇ। ਜੀਰਾ ਵੀ ਤੜਕ ਗਿਆ। ਹੁਣ ਆਪਾਂ ਇਸ ਜਿਹੜਾ ਆਪਾਂ ਮਸਾਲਾ ਰਗੜਿਆ ਸੀ ਉਹ ਪਾ ਦੇਣਾ। ਚੰਗੀ ਤਰ੍ਹਾਂ ਇਸ ਨੂੰ ਹਿਲਾ ਦੇਣਾ। ਇਸ ਨੂੰ ਆਪਾਂ ਬਰਾਊਨ ਹੋਣ ਤੱਕ, ਪਿੰਕ ਹੋਣ ਤੱਕ ਆਪਾਂ ਭੁੰਨਣਾ ਚੰਗੀ ਤਰ੍ਹਾਂ। ਹਾਂਜੀ, ਆਪਣਾ ਮਸਾਲਾ ਬਿਲਕੁਲ ਬਣਨ ਵਾਲਾ। ਤੇ ਹੁਣ ਮੈਂ ਤੁਹਾਨੂੰ ਦਿਖਾਵਾਂ ਬੇਸਿਕ ਮਸਾਲੇ ਜਿਹੜੇ ਆਪਾਂ ਇਹਦੇ ਵਿੱਚ ਪਾਉਣੇ ਨੇ। ਇਹਦੇ ਵਿੱਚ ਮੈਂ 1 ਚਮਚ ਧਨੀਏ ਦਾ ਲਿਆ, ਸੁੱਕਾ ਧਨੀਆ, ਇਸ ਨੂੰ ਮੈਂ ਕ੍ਰਸ਼ ਕਰ ਲਿਆ। ਪੌਣਾ ਚਮਚ ਹਲਦੀ, 1 ਚਮਚ ਨਮਕ ਤੇ 1 ਚਮਚ ਕਸ਼ਮੀਰੀ ਮਿਰਚ। ਆਪਾਂ ਕੜੱਤਣ ਦੇ ਲਈ ਹਰੀਆਂ ਮਿਰਚਾਂ ਲੈ ਲਈਆਂ। ਇਹ ਤਿੰਨੇ ਚੀਜ਼, ਦੋਨੇ ਚੀਜ਼ਾਂ ਤੁਸੀਂ ਆਪਣੀ ਮਰਜ਼ੀ ਦੇ ਅਨੁਸਾਰ, ਆਪਣੇ ਸਵਾਦ ਦੇ ਅਨੁਸਾਰ ਲੈ ਸਕਦੇ ਹੋ। ਮਸਾਲਾ ਬਿਲਕੁਲ ਰੈਡੀ ਹੈ। ਹੁਣ ਆਪਾਂ ਇਸ ਦੇ ਵਿੱਚ ਮਸਾਲੇ ਪਾ ਦੇਣੇ ਆ। ਇੱਕ ਦੋ ਮਸਾਲੇ ਆਪਾਂ ਬਾਅਦ ਦੇ ਵਿੱਚ ਪਾਵਾਂਗੇ। ਬਹੁਤ ਹੀ ਟੇਸਟੀ ਬਣਦੀ ਹੈ ਸਬਜ਼ੀ ਇਹ, ਕਿਉਂਕਿ ਆਲੂ ਤਾਂ ਆਮ ਹੀ ਘਰਾਂ ਦੇ ਵਿੱਚ ਹੁੰਦੇ ਆ। ਤੁਸੀਂ ਇਸ ਨੂੰ ਲਗਾਤਾਰ ਹਿਲਾਉਣਾ ਤੇ ਆਪਣੀ ਹਲਦੀ ਚੰਗੀ ਤਰ੍ਹਾਂ ਪੱਕ ਜਾਣੀ ਹੈ ਇਹਦੇ ਵਿੱਚ। ਤੇ ਆਪਾਂ ਹੁਣ ਇਸ ਦੇ ਵਿੱਚ ਪਾਵਾਂਗੇ ਟਮਾਟਰ ਕੱਟੇ ਹੋਏ, ਉਹਨਾਂ ਨੂੰ ਵੀ ਹਿਲਾ ਦੇਣਾ।
ਹੁਣ ਆਪਾਂ ਜਿਸ ਦੇ ਵਿੱਚ ਆਪਾਂ ਆਪਣਾ ਮਸਾਲਾ ਕੁੱਟਿਆ ਸੀਗਾ, ਉਸ ਦੇ ਵਿੱਚ ਆਪਾਂ ਪਾਣੀ ਪਾ ਕੇ ਥੋੜਾ ਜਿਹਾ ਇਹਨੂੰ, ਜਿਹੜਾ ਟਮਾਟਰ ਚੰਗੀ ਤਰ੍ਹਾਂ ਗਲ ਜਾਣ, ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਤੇ ਹੁਣ 2 ਮਿੰਟ ਦੇ ਲਈ ਆਪਾਂ ਇਸ ਨੂੰ ਢੱਕ ਕੇ ਰੱਖ ਦੇਣਾ। ਆਲੂਆਂ ਨੂੰ ਆਪਾਂ ਇਸ ਤਰ੍ਹਾਂ ਹੱਥਾਂ ਦੇ ਨਾਲ ਤੋੜ ਲੈਣਾ। ਜਿਹੜੇ ਨਵੇਂ ਆਲੂ ਜਦੋਂ ਆਉਂਦੇ ਆਉਂਦੇ ਆ ਨਾ, ਬਹੁਤ ਵਧੀਆ ਬਣਦੇ ਆ। ਜਿਵੇਂ ਵਿਆਹਾਂ ਦੀਆਂ ਸਬਜ਼ੀਆਂ ਨਹੀਂ ਹੁੰਦੀਆਂ, ਭੰਡਾਰਿਆਂ ਦੀਆਂ ਜਿਹੜੀਆਂ ਲੱਗੀਆਂ ਹੁੰਦੀਆਂ ਨੇ, ਜਦੋਂ ਜਗਰਾਤੇ ਵਗੈਰਾ ਹੁੰਦੇ ਆ, ਉਦੋਂ ਇਹ ਲੋਕੀ ਲਾਉਂਦੇ ਆ ਲੰਗਰ, ਬਿਲਕੁਲ ਉਦਾਂ ਦੀ ਬਣਦੀ ਹੈ। ਤੇ ਆਪਾਂ ਦੇਖਦੇ ਆ ਆਪਣਾ ਮਸਾਲਾ ਕਿੰਨਾ ਕੁ ਤਿਆਰ ਹੋਇਆ। ਲਓ ਜੀ, ਘਿਓ ਉੱਪਰ ਆ ਗਿਆ, ਬਿਲਕੁਲ ਮਸਾਲਾ ਜਿਹੜਾ ਉਹ ਰੈਡੀ ਹੋ ਗਿਆ। ਬਹੁਤ ਸੋਹਣੀ ਖੁਸ਼ਬੂ ਆ ਰਹੀ ਹੈ। ਹੁਣ ਆਪਾਂ ਇਸ ਦੇ ਵਿੱਚ ਪਾ ਦੇਣੇ ਆ ਇਹ ਆਲੂ। ਮਿਕਸ ਕਰ ਦੇਣਾ ਚੰਗੀ ਤਰ੍ਹਾਂ। ਇਹ ਸਬਜ਼ੀ ਬਹੁਤ ਜਲਦੀ ਬਣ ਜਾਂਦੀ ਹੈ ਕਿਉਂਕਿ ਆਲੂ ਤਾਂ ਐਕਚੁਅਲੀ ਪਹਿਲਾਂ ਹੀ ਉਬਲ ਚੁੱਕੇ ਆ, ਹਨਾ। ਸੋ ਇਸ ਕਰਕੇ ਹੁਣ ਆਪਾਂ ਇਸ ਦੇ ਵਿੱਚ ਆਪਣੀ ਜ਼ਰੂਰਤ ਦੇ ਅਨੁਸਾਰ ਪਾਣੀ ਪਾਵਾਂਗੇ। ਤੁਹਾਨੂੰ ਤਰੀ ਕਿੰਨੀ ਕੁ ਗੂੜ੍ਹੀ ਡਾਰਕ ਪਸੰਦ ਹੈ, ਕਿੰਨੀ ਕੁ ਪਤਲੀ, ਉਸ ਦੇ ਅਕੋਰਡਿੰਗ ਤੁਸੀਂ ਪਾਣੀ ਪਾ ਲੈਣਾ, 1 ਕੱਪ ਜਾਂ 1.5 ਕੱਪ। ਠੀਕ ਹੈ ਜੀ, ਮੈਂ 1 ਕੱਪ ਪਾਣੀ ਦਾ ਪਾਇਆ। ਹੁਣ ਮੈਂ ਇੱਕ ਵਾਰ ਚੈੱਕ ਕਰਦੀ ਹਾਂ, ਥੋੜਾ ਜਿਹਾ ਪਾਣੀ ਮੈਂ ਇਹਦੇ 'ਚ ਹੋਰ ਪਾਉਣੀ ਆ। ਹੁਣ ਆਪਾਂ ਇਸ ਨੂੰ ਦੋ ਤਿੰਨ ਉਬਾਲੀਆਂ ਦਵਾਵਾਂਗੇ, ਚੰਗੀ ਤਰ੍ਹਾਂ ਰਝਾ ਲੈਣਾ ਤੇ ਆਪਾਂ ਇੱਕ ਵਾਰ ਫਿਰ ਢੱਕ ਦਿੰਨੇ ਆ ਜੀ। ਚੈੱਕ ਕਰਦੇ ਆਪਾਂ ਆਪਣੀ ਸਬਜ਼ੀ ਕਿੰਨੀ ਕੁ ਬਣ ਗਈ ਹੈ। ਲਓ ਜੀ, ਮੈਨੂੰ ਇੰਨੀ ਕੁ ਤਰੀ ਇਹਦੇ ਵਿੱਚ ਚਾਹੀਦੀ ਹੈ। ਆਪਾਂ ਹੁਣ ਇਹਦੇ ਵਿੱਚ ਪਾਉਣੇ ਆਂਗੇ ਛੋਟੀ ਜਿਹੀ ਚਮਚਾ ਜਿਹੜੀ ਉਹ ਆਮਚੂਰ ਪਾਊਡਰ ਦੀ, ਤੇ ਇੱਕ ਚਮਚ ਭਰ ਕੇ ਆਪਾਂ ਪਾ ਦੇਣਾ ਗਰਮ ਮਸਾਲਾ। ਇਹਨੂੰ ਮਿਕਸ ਕਰ ਦਈਏ। ਬਹੁਤ ਸਵਾਦ ਆਲੂ ਬਣਦੇ ਆ ਇਸ ਤਰ੍ਹਾਂ ਉਬਾਲ ਕੇ, ਕਿਉਂਕਿ ਆਲੂ ਤਾਂ ਆਪਣੇ ਘਰਾਂ ਦੇ ਵਿੱਚ ਹੁੰਦੇ ਹੀ ਨੇ। ਜਦੋਂ ਨਹੀਂ ਸਮਝ ਆਉਂਦੀ ਕਿਸੇ ਚੀਜ਼ ਦੀ, ਤਾਂ ਜਦੋਂ ਆਲੂ ਨਵੇਂ-ਨਵੇਂ ਆਉਂਦੇ ਆਗੇ, ਨਵੇਂ ਪੱਟੇ ਹੁੰਦੇ ਆ ਮਤਲਬ ਕਿ, ਉਦੋਂ ਬਹੁਤ ਟੇਸਟੀ ਬਣਦੇ ਆ ਇਹ। ਹੁਣ ਆਪਾਂ ਸਬਜ਼ੀ ਬਣ ਗਈ ਹੈ ਜੀ, ਹੁਣ ਆਪਾਂ ਇਸ ਦੇ ਵਿੱਚ ਪਾ ਦੇਣੇ ਆ ਹਰਾ ਧਨੀਆ। ਲਓ ਜੀ, ਸਬਜ਼ੀ ਬਣ ਕੇ ਤਿਆਰ ਹੈ, ਬਹੁਤ ਹੀ ਟੇਸਟੀ ਆਲੂ ਦੀ ਸਬਜ਼ੀ। ਤੇ ਆਲੂ ਦੀ ਸਬਜ਼ੀ, ਉਬਲੇ ਹੋਏ ਆਲੂ ਦੀ ਸਬਜ਼ੀ ਬਣ ਕੇ ਤਿਆਰ ਹੈ। ਤੁਸੀਂ ਵੀ ਇਸੇ ਤਰੀਕੇ ਦੇ ਨਾਲ ਇੱਕ ਵਾਰੀ ਜ਼ਰੂਰ ਟੇਸਟ ਕਰਿਓ ਤੇ ਆਪਣੇ ਘਰ ਦੇ ਵਿੱਚ ਜ਼ਰੂਰ ਬਣਾਇਓ। ਆਪਣੇ ਵਿਚਾਰ ਮੈਨੂੰ ਬਰਾੜ ਕਿਚਨ ਤੇ ਦੇਣਾ ਨਾ ਭੁੱਲਣਾ। ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਦੇ ਨਾਲ ਨਵੇਂ ਦਿਨ। ਧੰਨਵਾਦ।